ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ ਸੰਗਤ ਜੀ ਅੱਜ ਆਪਾਂ Guru Granth Sahib ji ਦੇ ਅੰਗ ਪੰਜ ਸੌ ਪਚਵੰਜਾ ਤੋਂ ਲੈ ਕੇ ਪੰਜ ਸੌ ਸਤਵੰਜਾ ਤੱਕ ਸਵੈਮਾਨ ਬਾਣੀ ਦੀ ਵਿਚਾਰ ਕਰਦੇ ਹਾਂ ਜੀ। ਆਓ ਆਪਾਂ ਗੁਰਬਾਣੀ ਦੀ ਲੜੀ ਨਾਲ ਜੁੜੀਏ ਸੰਗਤ ਜੀ। ਵਾਹਿਗੁਰੂ ਜੀ। ਸ਼ਲੋਕ ਮਹੱਲਾ ਤੀਜਾ। ਹਉਮੈ ਵਿੱਚ ਜਗਤ ਮੋਆ ਮਰਦੋ ਮਰਦਾ ਜਾਏ, ਜਿਚਰ ਵਿੱਚ ਦਮ ਹੈ ਤਿਚਰ ਨਾ ਚੇਤਈ, ਕੇ ਕਰੇਗ ਅੱਗੈ ਜਾਏ। ਗਿਆਨੀ ਹੋਏ ਸੋ ਚੇਤਨ ਹੋਏ, ਅਗਿਆਨੀ ਅੰਧ ਕਮਾਏ। ਨਾਨਕ ਏਥੈ ਕਮਾਵੈ ਸੋ ਮਿਲੈ, ਅੱਗੇ ਪਾਏ ਜਾਏ। ਨਾਨਕ ਐਥੈ ਕਮਾਵੈ ਸੋ ਮਿਲੈ, ਅੱਗੈ ਪਾਏ ਜਾਏ। ਹਾਂਜੀ ਸੰਗਤ ਜੀ, ਪਾਤਸ਼ਾਹ ਕਹਿੰਦੇ ਨੇ ਕਿ ਸੰਸਾਰ ਹਉਮੈ ਦੇ ਵਿੱਚ ਵਿਚਰਦਾ ਹੈ। ਹਉਮੈ ਦੇ ਕਾਰਨ ਫਿਰ ਆਤਮਿਕ ਮੌਤ ਵਿੱਚ ਆ ਜਾਂਦਾ ਹੈ। ਕਹਿੰਦੇ ਜਿੰਨੀ ਦੇਰ ਸਾਹ ਚੱਲਦਾ ਹੈ ਜੀਵ ਦਾ, ਉਨੀ ਦੇਰ ਪਰਮੇਸ਼ਰ ਦਾ ਨਾਂ ਤੇ ਨਹੀਂ ਜਪ ਰਿਹਾ। ਫਿਰ ਅੱਗੇ ਕਹਿੰਦੇ ਵੀ ਇਹਦੇ ਕੀ ਕੰਮ ਆਊਗਾ? ਲੋਕ ਵਿੱਚ ਉਹਦਾ ਨਾਂ ਨਹੀਂ ਜਪ ਰਿਹਾ, ਦੁੱਖ ਪਾ ਰਿਹਾ, ਅੱਗੇ ਫਿਰ ਪਰਲੋਕ ਵਿੱਚ ਨਾਲ ਕੀ ਲੈ ਕੇ ਜਾਊਗਾ? ਕਹਿੰਦੇ ਜਿਨ੍ਹਾਂ ਨੂੰ ਤਾਂ ਕਹਿੰਦੇ ਇਸ ਗੱਲ ਦੀ ਸੋਝੀ ਹੋ ਗਈ ਕਿ ਪਰਮੇਸ਼ਰ ਦਾ ਨਾਮ ਜਪਣ ਲਈ ਇਹ ਜੀਵਨ ਮਿਲਿਆ, ਉਹ ਸੁਚੇਤ ਹੋ ਗਏ। ਪਰ ਜਿਹੜੇ ਅਗਿਆਨਤਾ ਦੇ ਵਿੱਚ ਨੇ, ਉਹ ਕਹਿੰਦੇ ਮਾਇਆ ਦੀ ਅੰਧੀ ਕਮਾਈ ਕਰ ਰਹੇ ਨੇ। ਨਾਨਕ ਜੀ ਕਹਿੰਦੇ ਨੇ ਜਿਹੜਾ ਕੁਛ ਇੱਥੇ ਕਮਾ ਕੇ ਜਾਵਾਂਗੇ ਨਾ, ਉਹੀ ਪਰਲੋਕ ਵਿੱਚ ਮਿਲਣਾ ਹੈ। ਤੋ ਇਸ ਕਰਕੇ ਆਪਾਂ ਨਾਮ ਦੀ ਕਮਾਈ ਕਰੀਏ ਤਾਂ ਨਾਮ ਦੀ ਖੱਟੀ ਅੱਗੇ ਖੱਟੀਏ। ਮਹੱਲਾ ਤੀਜਾ। ਧੁਰ ਖਸਮੈ ਕਾ ਹੁਕਮ ਪਿਆ, ਵਿਣ ਸਤਿਗੁਰ ਚੇਤਿਆ ਨਾ ਜਾਏ। ਸਤਿਗੁਰ ਮਿਲਿਐ ਅੰਤਰ ਰਵ ਰਿਹਾ, ਸਦਾ ਰਿਹਾ ਲਿਵ ਲਾਏ। ਕਹਿੰਦੇ ਇਹ ਪਰਮੇਸ਼ਰ ਦੀ ਹੋਈ ਰਜ਼ਾ ਕਿ ਜਦੋਂ ਤੱਕ ਜੀਵ ਸਤਿਗੁਰ ਦੀ ਸ਼ਰਨ ਨਹੀਂ ਆਉਂਦਾ, ਉਦੋਂ ਤੱਕ ਪਰਮੇਸ਼ਰ ਦਾ ਨਾਂ ਨਹੀਂ ਜਪ ਸਕਦਾ। ਸਤਿਗੁਰ ਦੀ ਸ਼ਰਨ ਆਇਆਂ ਹੀ ਉਹਨੂੰ ਅਹਿਸਾਸ ਹੁੰਦਾ ਕਿ ਪਰਮੇਸ਼ਰ ਮੇਰੇ ਅੰਦਰ ਹੀ ਵਸ ਰਿਹਾ ਹੈ। ਦਮ ਦਮ ਸਦਾ ਸਮਾਲਦਾ, ਦਮ ਨ ਬਿਰਥਾ ਜਾਏ। ਜਨਮ ਮਰਨ ਕਾ ਭਉ ਗਿਆ, ਜੀਵਨ ਪਦਵੀ ਪਾਏ। ਨਾਨਕ ਇਹ ਮਰਤਬਾ ਤਿਸਨੋ ਦੇ, ਜਿਸਨੋ ਕਿਰਪਾ ਕਰੇ ਰਜਾਏ।
ਜਿਹੜਾ ਜੀਵ ਫਿਰ ਕਹਿੰਦੇ ਸਤਿਗੁਰ ਦੀ ਸ਼ਰਨ ਆ ਜਾਂਦਾ, ਉਹ ਸਾਹ ਸਾਹ ਦੇ ਨਾਲ ਪਰਮੇਸ਼ਰ ਦਾ ਨਾਮ ਜਪਦਾ, ਉਹਦਾ ਫਿਰ ਜਿਹੜਾ ਜੰਮਣ ਮਰਨ ਦਾ ਦੁੱਖ ਆ ਉਹ ਖਤਮ ਹੋ ਜਾਂਦਾ। ਉਹ ਅਟਲ ਆਤਮਿਕ ਸਭ ਤੋਂ ਉੱਚੀ ਅਵਸਥਾ ਉਹ ਪਾ ਲੈਂਦਾ ਪਦਵੀ, ਕਿਉਂਕਿ ਉਹਦਾ ਜਨਮ ਮਰਨ ਦਾ ਚੱਕਰ ਖਤਮ ਹੋ ਜਾਂਦਾ। ਉਹਨੂੰ ਪਤਾ ਹੁੰਦਾ ਫਿਰ ਵੀ ਇਸ ਜਨਮ ਤੋਂ ਬਾਅਦ ਬਸ ਪਰਮੇਸ਼ਰ ਦੇ ਚਰਨਾਂ ਵਿੱਚ ਸਮਾਈ ਹੋ ਜਾਣੀ ਆ, ਤੇ ਉਹਨੂੰ ਫਿਰ ਕੋਈ ਇਹ ਖਤਰਾ ਨਹੀਂ ਹੁੰਦਾ ਕਿ ਮੇਰਾ ਆਵਾਗਮਨ ਦੇ ਵਿੱਚ ਪੈਣਾ। ਪਰ ਕਹਿੰਦੇ ਵੀ ਇਹ ਜਿਹੜੀ ਸਭ ਤੋਂ ਉੱਚੀ ਆਤਮਿਕ ਅਵਸਥਾ, ਇਹ ਜਿਹੜੀ ਪਰਮ ਪਦ ਦੀ ਅਵਸਥਾ, ਇਹ ਕਿਹਨੂੰ ਮਿਲਦੀ ਆ? ਜਿਸ ਨੂੰ ਪਰਮੇਸ਼ਰ ਆਪਣੀ ਕਿਰਪਾ ਕਰਕੇ ਆਪਣੀ ਰਜ਼ਾ ਦੇ ਅਨੁਸਾਰ ਦਿੰਦਾ। ਪੌੜੀ। ਆਪੇ ਦਾਨਾ ਬੀਨਿਆ ਆਪੇ ਪਰਦਾਨਾ, ਆਪੇ ਰੂਪ ਦਿਖਾਲਦਾ ਆਪੇ ਲਾਏ ਧਿਆਨਾ। ਆਪੇ ਮੋਨੀ ਵਰਤਦਾ ਆਪੇ ਕਥੇ ਗਿਆਨਾ। ਕੌੜਾ ਕਿਸੇ ਨ ਲੱਗਈ ਸਭਨਾ ਹੀ ਪਾਨਾ। ਉਸਤਤ ਬਰਨ ਨ ਸਕੀਐ ਸਦ ਸਦ ਕੁਰਬਾਨਾ। ਕਹਿੰਦੇ ਪਰਮੇਸ਼ਰ ਆਪ ਹੀ ਸੁਘੜ ਸਿਆਣਾ ਆਗੂ ਹੈ, ਆਪੇ ਹੀ ਆਪਣਾ ਆਪ ਕਿਸੇ ਨੂੰ ਦਿਖਾਲਦਾ ਹੈ ਤੇ ਕਿਸੇ ਦਾ ਧਿਆਨ ਆਪਣੇ ਚਰਨਾਂ 'ਚ ਲਾਉਂਦਾ ਹੈ। ਆਪੇ ਹੀ ਮੌਨੀ ਹੋ ਕੇ ਵਰਤਦਾ ਹੈ ਦੁਨੀਆ 'ਚ, ਆਪੇ ਹੀ ਆਪਣੀ ਕਥਾ ਗਿਆਨ ਬਾਰੇ ਦੁਨੀਆ ਨੂੰ ਦੱਸਦਾ ਹੈ, ਕਿਉਂਕਿ ਹਰ ਇੱਕ ਘਟ ਦੇ ਵਿੱਚ ਉਹ ਆਪ ਵਸਦਾ ਹੈ। ਕਹਿੰਦੇ ਪਰਮੇਸ਼ਰ ਸਾਰਿਆਂ ਨੂੰ ਚੰਗਾ ਲੱਗਦਾ, ਕਿਸੇ ਨੂੰ ਮਾੜਾ ਨਹੀਂ ਲੱਗਦਾ। ਕਹਿੰਦੇ ਹੇ ਪਰਮੇਸ਼ਰ ਜੀ, ਤੁਹਾਡੇ ਤੋਂ ਕੁਰਬਾਨ ਜਾ ਸਕਦੇ ਹਾਂ, ਪਰ ਤੁਹਾਡੀ ਵਡਿਆਈ ਅਸੀਂ ਪੂਰੀ ਤਰ੍ਹਾਂ ਕਰ ਨਹੀਂ ਸਕਦੇ, ਤੁਹਾਡੇ ਗੁਣਾਂ ਨੂੰ ਪੂਰੀ ਤਰ੍ਹਾਂ ਬਿਆਨ ਨਹੀਂ ਕਰ ਸਕਦੇ। ਸ਼ਲੋਕ ਮਹੱਲਾ ਪਹਿਲਾ। ਕਲੀ ਅੰਦਰ ਨਾਨਕਾ ਜਿਨ੍ਹਾਂ ਦਾ ਅਵਤਾਰ, ਪੁੱਤ ਜਨੋਰਾ ਧੀ ਜਨੂਰੀ ਜੋਰੂ ਜਿਨ੍ਹਾਂ ਦਾ ਸਿਕਦਾਰ। ਕਹਿੰਦੇ ਕਲਯੁਗ ਦੇ ਵਿੱਚ ਜੋ ਆਤਮਾ ਦਾ ਜਨਮ ਹੋ ਰਿਹਾ ਹੈ, ਸਾਰੀਆਂ ਆਤਮਾਵਾਂ ਜਿਸ ਤਰ੍ਹਾਂ ਇੱਕ ਤਰ੍ਹਾਂ ਜਿੰਨ ਮਾੜੀਆਂ ਆਤਮਾਵਾਂ ਨੇ। ਪੁੱਤ ਵੀ ਜਿੰਨ, ਧੀ ਵੀ ਜਿੰਨ, ਇਸਤਰੀ ਕਹਿੰਦੇ ਸਾਰੀਆਂ ਜਿੰਨਾਂ ਦੇ ਉੱਪਰ ਵੀ ਇਸਤਰੀ ਦਾ ਜਿਹੜਾ ਸਰੂਪ ਆ ਉਹ ਮਤਲਬ ਇਸ ਤਰ੍ਹਾਂ ਦਾ ਹੋਇਆ ਕਿ ਉਹ ਜਿੰਨਾਂ ਤੋਂ ਵੀ ਸਭ ਤੋਂ ਵੱਡਾ ਜਿਹੜਾ ਜਿੰਨ ਹੁੰਦਾ ਵੀ ਉਸ ਤਰ੍ਹਾਂ ਦਾ। ਮਹੱਲਾ ਪਹਿਲਾ। ਹਿੰਦੂ ਮੂਲੇ ਭੁੱਲੇ ਅਖੁੱਟੀ ਜਾਹੀ, ਨਾਰਦ ਕਿਹਾ ਸੋ ਪੂਜ ਕਰਾਹੀ। ਅੰਧੇ ਗੁੰਗੇ ਅੰਧ ਅੰਧਾਰ, ਪਾਥਰ ਲੈ ਪੂਜੈ ਮੁਗਧ ਗਵਾਰ। ਉਹ ਜੋ ਆਪ ਡੁੱਬੇ ਤੁਮ ਕਹਾਂ ਤਾਰਨ ਹਾਰ, ਉਹ ਜਾ ਆਪ ਡੁੱਬੇ ਤੁਮ ਕਹਾਂ ਤਰਨ ਹਾਰ।
ਵਾਹਿਗੁਰੂ ਜੀ। ਕਹਿੰਦੇ ਹਿੰਦੂ ਜਗਤ ਦੇ ਵਿੱਚ ਬਿਲਕੁਲ ਹੀ ਕਹਿੰਦੇ ਆਪਣੀ ਜਿਹੜੀ ਹੈਗਾ ਜੀਵਨ ਵਿਅਰਥ ਗਵਾ ਰਹੇ ਨੇ। ਜੋ ਨਾਰਦ ਨੇ ਕਿਹਾ ਉਸ ਚੀਜ਼ ਦੀ ਪੂਜਾ ਕਰ ਰਹੇ ਨੇ, ਪੂਜਾ ਕਰ ਰਹੇ ਨੇ ਪੱਥਰ ਦੀ। ਕਹਿੰਦੇ ਇਆਣ ਨੇ, ਕਹਿੰਦੇ ਮੂਰਖ ਬਣ ਗਏ, ਕਹਿੰਦੇ ਅੰਧੇ ਜਿਵੇਂ ਹੁੰਦੇ ਨੇ, ਅੰਧੇ ਵੀ ਹੋ ਗਏ, ਵੀ ਗਿਆਨ ਨਹੀਂ ਰੱਖ ਰਹੇ ਵੀ ਕਿਸ ਚੀਜ਼ ਦੀ ਪੂਜਾ ਕਰਨੀ ਆ ਪਰਮੇਸ਼ਰ ਦੀ। ਗੂੰਗੇ ਨੇ, ਸਿਰਫ ਪੂਜਾ ਕਰ ਰਹੇ ਨੇ, ਨਾਮ ਨਹੀਂ ਜਪ ਰਹੇ। ਫਿਰ ਕਹਿੰਦੇ ਮਾਇਆ ਦੇ ਅੰਧ ਵਿੱਚ ਨੇ। ਕਹਿੰਦੇ ਉਹ ਪੱਥਰ ਦੀ ਪੂਜਾ ਕਰਦੇ ਨੇ, ਉਹ ਪੱਥਰ ਜੋ ਆਪ ਹੀ ਡੁੱਬ ਜਾਂਦਾ ਤੇ ਦੂਜਿਆਂ ਨੂੰ ਕਿਵੇਂ ਤਾਰ ਲੂ। ਕਹਿੰਦੇ ਪੌੜੀ। ਸਭ ਕਿਹ ਤੇਰੈ ਵਸ ਹੈ, ਤੂੰ ਸੱਚਾ ਸਾਹਾ। ਭਗਤ ਰਤੇ ਰੰਗ ਏਕ ਕੈ, ਪੂਰਾ ਵੇਸਾਹਾ। ਅੰਮ੍ਰਿਤ ਭੋਜਨ ਨਾਮ ਹਰ, ਰਜ ਰਜ ਜਨ ਖਾਹਾ। ਸਭ ਪਦਾਰਥ ਪਾਈਅਨ, ਸਿਮਰਨ ਸਚ ਲਾਹਾ। ਸੰਤ ਪਿਆਰੇ ਪਾਰ ਬ੍ਰਹਮ, ਨਾਨਕ ਹਰ ਅਗੰਮ ਅਗਾਹਾ। ਵਾਹਿਗੁਰੂ ਜੀ। ਕਹਿੰਦੇ ਹੇ ਪਰਮੇਸ਼ਰ ਜੀ, ਸਭ ਕੁਛ ਸੰਸਾਰ ਦਾ ਤੇਰੇ ਵੱਸ ਵਿੱਚ ਹੈ, ਤੂੰ ਹੀ ਸੱਚਾ ਸ਼ਾਹ ਹੈ। ਕਹਿੰਦੇ ਜਿਹੜੇ ਭਗਤ ਨੇ ਉਹ ਤੇਰੇ ਪ੍ਰੇਮ ਰੰਗ ਵਿੱਚ ਰੰਗੇ ਰਹਿੰਦੇ ਨੇ, ਉਹਨਾਂ ਨੂੰ ਤੇਰੇ ਤੇ ਪੂਰਾ ਭਰੋਸਾ ਹੈ। ਉਹ ਕਹਿੰਦੇ ਅੰਮ੍ਰਿਤ ਰੂਪੀ ਨਾਮ ਦਾ ਭੋਜਨ ਰੱਜ ਰੱਜ ਖਾਂਦੇ ਨੇ। ਕਹਿੰਦੇ ਜਿਹੜੇ ਕਹਿੰਦੇ ਪਰਮੇਸ਼ਰ ਦਾ ਨਾਮ ਸਿਮਰਦੇ ਨੇ ਉਹਨਾਂ ਨੂੰ ਸਾਰੇ ਹੀ ਪਦਾਰਥ ਮਿਲਦੇ ਨੇ, ਉਹਨਾਂ ਨੂੰ ਕਿਸੇ ਚੀਜ਼ ਦੀ ਭੁੱਖ ਨਹੀਂ ਰਹਿ ਜਾਂਦੀ। ਉਹ ਸੱਚੇ ਨਾਮ ਦਾ ਲਾਹਾ ਖੱਟ ਕੇ ਸਾਰੇ ਤਰ੍ਹਾਂ ਦੇ ਪਦਾਰਥ ਪਾ ਲੈਂਦੇ ਨੇ। ਕਹਿੰਦੇ ਹੇ ਪਰਮੇਸ਼ਰ ਜੀ, ਤੂੰ ਅਗੰਮ ਅਗਾਹ ਹੈ, ਤੇਰੇ ਤੱਕ ਸਾਡੀ ਪਹੁੰਚ ਨਹੀਂ, ਪਰ ਤੇਰੇ ਸੰਤ ਤੈਨੂੰ ਸਦਾ ਹੀ ਪਿਆਰੇ ਨੇ। ਸ਼ਲੋਕ ਮਹੱਲਾ ਤੀਜਾ। ਸਭ ਕਿਛ ਹੁਕਮੈ ਆਵਦਾ, ਸਭ ਕਿਛ ਹੁਕਮੇ ਜਾਏ। ਜੇ ਕੋ ਮੂਰਖ ਆਪੋ ਜਾਣੈ, ਅੰਧਾ ਅੰਧ ਕਮਾਏ। ਨਾਨਕ ਹੁਕਮ ਕੋ ਗੁਰਮੁਖ ਬੂਝੈ, ਜਿਸਨੋ ਕਿਰਪਾ ਕਰੇ ਰਜਾਏ। ਕਹਿੰਦੇ ਹੇ ਪਰਮੇਸ਼ਰ ਜੀ, ਸਭ ਕੋਈ ਤੇਰੇ ਹੁਕਮ ਵਿੱਚ ਇੱਥੇ ਆਉਂਦਾ, ਤੇਰੇ ਹੁਕਮ ਵਿੱਚ ਹੀ ਚਲੇ ਜਾਂਦਾ, ਸਭ ਕੁਛ ਤੇਰੇ ਹੁਕਮ 'ਚ ਹੋ ਰਿਹਾ। ਕਹਿੰਦੇ ਜਿਹੜਾ ਜੀਵ ਆ ਉਹ ਆਪਣੇ ਆਪ ਨੂੰ ਇਹ ਸਮਝ ਕੇ ਵੀ ਪਤਾ ਨਹੀਂ ਉਹ ਕੁਛ ਕਰ ਰਿਹਾ ਹੈ, ਪਰਮੇਸ਼ਰ ਨੂੰ ਨਹੀਂ ਸਮਝਦਾ ਕਿ ਪਰਮੇਸ਼ਰ ਕਰਨ ਵਾਲਾ, ਉਹ ਜੀਵ ਕਹਿੰਦੇ ਮੂਰਖ ਆ।
ਉਹ ਕਹਿੰਦੇ ਝੂਠ ਦੀ ਕਮਾਈ ਕਰ ਰਿਹਾ, ਜੋ ਸਮਝਦਾ ਕਿ ਵੀ ਮੈਂ ਕੁਛ ਕਰ ਰਿਹਾ। ਫਿਰ ਨਾਨਕ ਜੀ ਕਹਿੰਦੇ ਨੇ, ਜਿਹੜੇ ਜੀਵ ਗੁਰੂ ਦੇ ਸਨਮੁਖ ਹੁੰਦੇ ਨੇ, ਉਹਨਾਂ ਨੂੰ ਪਰਮੇਸ਼ਰ ਦੀ ਹੁਕਮ ਦੀ ਸਮਝ ਆਉਂਦੀ ਆ, ਤੇ ਜਿਹਦੇ ਉੱਪਰ ਪਰਮੇਸ਼ਰ ਦੀ ਕਿਰਪਾ ਹੁੰਦੀ ਆ, ਉਹ ਜੀਵ ਪਰਮੇਸ਼ਰ ਦੀ ਰਜ਼ਾ ਨੂੰ ਸਮਝ ਲੈਂਦੇ ਨੇ। ਮਹੱਲਾ ਤੀਜਾ। ਸੋ ਜੋਗੀ ਜੁਗਤ ਸੋ ਪਾਏ, ਜਿਸਨੂੰ ਗੁਰਮੁਖ ਨਾਮ ਪ੍ਰਾਪਤ ਹੋਏ। ਤਿਸ ਜੋਗੀ ਕੀ ਨਗਰੀ ਸਭ ਕੋ ਵਸੈ, ਪੇਖੀ ਜੋਗ ਨ ਹੋਏ। ਨਾਨਕ ਐਸਾ ਵਿਰਲਾ ਕੋ ਜੋਗੀ, ਜਿਸ ਘਟ ਪ੍ਰਗਟ ਹੋਏ। ਵਾਹਿਗੁਰੂ ਜੀ। ਫਿਰ ਨਾਨਕ ਜੀ ਕਹਿੰਦੇ ਨੇ, ਅਸਲ ਦੇ ਵਿੱਚ ਜੋਗੀ ਉਹ ਹੈ, ਜੀਵਨ ਦੀ ਜੁਗਤ ਨੂੰ ਉਹਨੇ ਸਮਝ ਲਿਆ ਜਿਹਨੇ ਗੁਰੂ ਦੇ ਸਨਮੁਖ ਹੋ ਕੇ ਨਾਮ ਪ੍ਰਾਪਤ ਕਰ ਲਿਆ। ਉਸ ਜੋਗੀ ਦੀ ਸਰੀਰ ਰੂਪੀ ਨਗਰੀ ਦੇ ਵਿੱਚ ਸਾਰੇ ਗੁਣ ਆ ਜਾਂਦੇ ਨੇ। ਕੋਈ ਜੋਗੀ ਦਾ ਭੇਖ ਧਾਰਨ ਨਾਲ ਜੋਗੀ ਨਹੀਂ ਬਣ ਜਾਂਦਾ। ਜੋਗੀ ਉਹ ਜਿਹਨੇ ਜੀਵਨ ਦੀ ਜੁਗਤ ਨੂੰ ਸਮਝ ਲਿਆ। ਨਾਨਕ ਜੀ ਕਹਿੰਦੇ ਨੇ, ਐਸਾ ਜੋਗੀ ਕੋਈ ਵਿਰਲਾ ਹੈ ਜਿਸ ਘਟ ਵਿੱਚ ਪਰਮੇਸ਼ਰ ਪ੍ਰਤੱਖ ਹੋ ਜਾਂਦਾ ਹੈ। ਪੌੜੀ। ਆਪੇ ਜੰਤ ਉਪਾਇਨ ਆਪੇ ਆਧਾਰ, ਆਪੇ ਸੂਖਮ ਪਾਲੀਐ ਆਪੇ ਪਾਸਾਰ। ਆਪ ਇਕਾਤੀ ਹੋਏ ਰਹੇ ਆਪੇ ਵਡ ਪਰਵਾਰ। ਨਾਨਕ ਮੰਗੈ ਦਾਨ ਹਰ ਸੰਤਾਂ ਰੇ ਨਾਰ। ਹੋਰ ਦਾਤਾਰ ਨ ਸੁਝਈ ਤੂੰ ਦੇਵਨਹਾਰ ਸੁਧ। ਹਾਂਜੀ ਸੰਗਤ ਜੀ, ਪਾਤਸ਼ਾਹ ਕਹਿੰਦੇ ਨੇ, ਪਰਮੇਸ਼ਰ ਜੀ ਤੂੰ ਆਪ ਹੀ ਜੀਅ ਪੈਦਾ ਕੀਤੇ ਨੇ, ਆਪ ਹੀ ਤੂੰ ਇਹਨਾਂ ਨੂੰ ਆਸਰਾ ਦਿੰਨਾ, ਆਪ ਹੀ ਤੂੰ ਸੂਖਮ ਰੂਪ ਵਿੱਚ ਵਰਤ ਰਿਹਾ, ਆਪ ਹੀ ਤੂੰ ਸੰਸਾਰ ਦਾ ਪਸਾਰਾ ਕੀਤਾ ਹੈ। ਆਪ ਹੀ ਪਹਿਲਾਂ ਸੁੰਨ ਸਮਾਧ ਵਿੱਚ ਇਕੱਲਾ ਸੀ, ਸੰਸਾਰ ਨਹੀਂ ਸੀ ਬਣਾਇਆ, ਫਿਰ ਆਪ ਹੀ ਆਪਣੇ ਤੋਂ ਸੰਸਾਰ ਦਾ ਪਸਾਰਾ ਕਰਕੇ ਆਪਣਾ ਵੱਡਾ ਪਰਿਵਾਰ ਬਣਾ ਲਿਆ। ਨਾਨਕ ਜੀ ਕਹਿੰਦੇ ਨੇ, ਹੇ ਪਰਮੇਸ਼ਰ ਜੀ, ਤੁਹਾਡੇ ਦਰ ਤੋਂ ਤੁਹਾਡੇ ਸੰਤਾਂ ਦੀ ਚਰਨ ਧੂੜ ਦਾ ਦਾਨ ਮੰਗਦੇ ਹਾਂ। ਕਹਿੰਦੇ ਤੁਹਾਡੇ ਤੋਂ ਬਿਨਾਂ ਸਾਨੂੰ ਕੋਈ ਹੋਰ ਦਾਤਾ ਦਿਸਦਾ ਨਹੀਂ, ਇੱਕ ਤੂੰ ਹੀ ਦੇਵਨਹਾਰ ਹੈ ਦਾਤਾ ਜੀ।
ਇੱਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ। ਪਰਮੇਸ਼ਰ ਇੱਕ ਹੈ ਜਿਹਦਾ ਨਾਮ ਸੱਚਾ ਹੈ, ਜੋ ਕਰਤਾ ਪੁਰਖ ਹੈ। ਉਹਨੂੰ ਕਿਸੇ ਦਾ ਡਰ ਨਹੀਂ, ਉਹਨੂੰ ਕਿਸੇ ਦੇ ਨਾਲ ਵੈਰ ਨਹੀਂ, ਉਹ ਕਾਲ ਤੋਂ ਰਹਿਤ ਹੈ। ਉਹ ਮੂਰਤ ਅਜੂਨੀ ਹੈ, ਜੂਨਾਂ ਵਿੱਚ ਨਹੀਂ ਆਉਂਦਾ, ਉਹਦਾ ਪ੍ਰਕਾਸ਼ ਆਪਣੇ ਆਪ ਤੋਂ ਹੈ, ਗੁਰੂ ਦੀ ਕਿਰਪਾ ਸਦਕਾ ਮਿਲਦਾ ਹੈ। ਰਾਗ ਵਡਹੰਸ ਮਹੱਲਾ ਪਹਿਲਾ ਘਰ ਪਹਿਲਾ। ਅਮਲੀ ਅਮਲ ਨ ਅੰਬੜੈ, ਮੱਛੀ ਨੀਰ ਨ ਹੋਏ। ਜੋ ਰਤੇ ਸਹਿ ਆਪਣੈ, ਤਿਨ ਪਾਵੈ ਸਭ ਕੋਏ। ਹਉ ਵਾਰੀ ਵੰਜਾਂ ਖੰਨੀਐ ਵੰਜਾਂ, ਤਉ ਸਾਹਿਬ ਕੈ ਨਾਵੈ ਰਹਾਉ। ਹਾਂਜੀ ਸੰਗਤ ਜੀ, ਪਾਤਸ਼ਾਹ ਕਹਿੰਦੇ ਨੇ ਗੁਰੂ ਨਾਨਕ ਦੇਵ ਜੀ ਦੀ ਬਾਣੀ ਰਾਗ ਵਡਹੰਸ ਵਿੱਚ ਸ਼ੁਰੂ ਹੋਈ ਹੈ। ਕਹਿੰਦੇ ਜਿਸ ਤਰ੍ਹਾਂ ਅਮਲੀ ਅਮਲ ਤੋਂ ਬਿਨਾਂ ਮਰਦਾ ਜਾਂਦਾ, ਮੱਛੀ ਪਾਣੀ ਤੋਂ ਬਿਨਾਂ ਮਰਦੀ ਜਾਂਦੀ ਆ, ਪਰ ਕਹਿੰਦੇ ਜੋ ਪਰਮੇਸ਼ਰ ਦੇ ਪ੍ਰੇਮ ਰੰਗ ਵਿੱਚ ਰੰਗੇ ਨੇ ਨਾ, ਉਹ ਕਿਸੇ ਇੱਦਾਂ ਇੱਕ ਸ਼ੈ 'ਤੇ ਨਹੀਂ ਹੈ ਉਹਨੂੰ ਡੋਲਦੇ। ਉਹਨਾਂ ਨੂੰ ਕਹਿੰਦੇ ਸਭ ਕੁਛ ਹੀ ਚੰਗਾ ਲੱਗਦਾ, ਉਹਨਾਂ ਨੂੰ ਸਾਰੇ ਜੀਅ ਚੰਗੇ ਲੱਗਦੇ ਨੇ, ਸਾਰੀ ਸ੍ਰਿਸ਼ਟੀ ਉਹ ਚੰਗੀ ਲੱਗਦੀ ਆ। ਉਹ ਕਿਸੇ ਇੱਕ ਚੀਜ਼ 'ਤੇ ਇੱਦਾਂ ਮੋਹ ਵਿੱਚ ਨਹੀਂ ਪੈ ਜਾਂਦੇ, ਉਹਨਾਂ ਲਈ ਸਭ ਕੁਛ ਹੀ ਚੰਗਾ ਲੱਗਦਾ ਜੋ ਪਰਮੇਸ਼ਰ ਦੇ ਪ੍ਰੇਮ ਰੰਗ ਵਿੱਚ ਰੰਗੇ ਨੇ। ਕਹਿੰਦੇ ਮੈਂ ਉਹਨਾਂ ਤੋਂ ਸਦਕੇ ਜਾਵਾਂ, ਮੈਂ ਉਹਨਾਂ ਤੋਂ ਕਹਿੰਦੇ ਕੁਰਬਾਨ ਜਾਵਾਂ ਪਰਮੇਸ਼ਰ ਜੀ ਜੋ ਤੇਰੇ ਨਾਮ ਰੰਗ ਵਿੱਚ ਰੰਗੇ ਹੋਏ ਨੇ। ਸਾਹਿਬ ਸਫਲਿਓ ਰੁਖੜਾ ਅੰਮ੍ਰਿਤ ਜਾ ਕਾ ਨਾਉ, ਜਿਨ ਪੀਆ ਤੇ ਤ੍ਰਿਪਤ ਪਏ ਹਉ ਤਿਨ ਬਲਿਹਾਰੇ ਜਾਉ। ਪਰਮੇਸ਼ਰ ਕਹਿੰਦੇ ਇੱਕ ਸਫਲ ਫੁੱਲਾਂ ਵਾਲਾ ਦਰਖਤ ਹੈ ਜਿਵੇਂ, ਉਸ ਦਰਖਤ ਦਾ ਫਲ ਕੀ ਹੈ? ਅੰਮ੍ਰਿਤ ਕਹਿੰਦੇ। ਜਿਸ ਨੇ ਕਹਿੰਦੇ ਉਸ ਅੰਮ੍ਰਿਤ ਰੂਪੀ ਫਲ ਦਾ ਸਵਾਦ ਚੱਖ ਲਿਆ ਤੇ ਤ੍ਰਿਪਤ ਹੋ ਗਏ ਨੇ, ਕਿਸੇ ਤਰ੍ਹਾਂ ਦੀ ਭੁੱਖ ਨਹੀਂ ਰਹਿ ਗਈ ਉਹਨਾਂ ਨੂੰ। ਮੈਂ ਉਹਨਾਂ ਤੋਂ ਸਦਕੇ ਜਾਵਾਂ, ਕਹਿੰਦੇ ਸਦਕੇ ਜਾਵਾਂ। ਮੈਂ ਕੀ ਨਦਰ ਨ ਆਵਹੀ ਵਸੈ ਹੱਬੀਆਂ ਨਾਲ, ਤਿਖਾ ਤਿਹਾਇਆ ਕਿਉ ਲਹੇ ਜਾ ਸਰ ਪੀਤਰ ਪਾਲ।
ਕਹਿੰਦੇ ਮੈਂ ਕੀ ਨਦਰ ਨ ਆਵਹੀ ਵਸੈ ਹੱਬੀਆਂ ਨਾਲ। ਕਹਿੰਦੇ ਮੇਰੇ ਵਿੱਚ ਕੋਈ ਗੁਣ ਨਹੀਂ ਹੈ ਤੇ ਮੈਂ ਤਾਂ ਪਰਮੇਸ਼ਰ ਨੂੰ ਫਿਰ ਪਰਮੇਸ਼ਰ ਦੀ ਨਿਗਾਹ ਵਿੱਚ ਨਹੀਂ, ਪਰ ਸਭ ਹੋਰ ਜੋ ਪਰਮੇਸ਼ਰ ਦਾ ਨਾਮ ਜਪਦੇ ਨੇ, ਪਰਮੇਸ਼ਰ ਸਾਰਿਆਂ ਦੇ ਅੰਗ ਸੰਗ ਹੈ, ਉਹਨਾਂ ਨੂੰ ਦਿਸਦਾ ਹੈ, ਉਹਨਾਂ ਨੂੰ ਅਨੁਭਵ ਹੁੰਦਾ ਹੈ ਕਿ ਪਰਮੇਸ਼ਰ ਸਾਡੇ ਅੰਗ ਸੰਗ ਹੈ, ਜਿਹਦੇ ਜਿਨ੍ਹਾਂ ਵਿੱਚ ਪਰਮੇਸ਼ਰ ਦੇ ਗੁਣ ਆ ਗਏ ਨੇ। ਕਹਿੰਦੇ ਜੀਵ ਦੇ ਅੰਦਰ ਪਰਮੇਸ਼ਰ ਦਾ ਨਾਮ ਰੂਪੀ ਅੰਮ੍ਰਿਤ ਹੈ, ਫਿਰ ਵੀ ਕਹਿੰਦੇ ਕਿਉਂ ਪਿਆਸਾ ਹੈ ਪਰਮੇਸ਼ਰ ਦੇ ਨਾਮ ਤੋਂ ਬਿਨਾਂ? ਕਿਉਂਕਿ ਅੰਦਰ ਕਹਿੰਦੇ ਇੱਕ ਜਿਹੜੀ ਕੂੜ ਦੀ ਪਾਲ ਹੈਗੀ ਆ, ਅੰਦਰ ਪਾਲ ਬਣੀ ਹੋਈ ਆ ਪਰਮੇਸ਼ਰ ਦੇ ਵਿੱਚ, ਨਾਮ ਰਸ ਦੇ ਵਿਚਕਾਰ ਤੇ ਜੀਵ ਦੇ ਵਿਚਕਾਰ। ਉਹਦੇ ਕਰਕੇ ਜਿਹੜਾ ਜੀਵ ਆ ਤਿੱਖਾ ਤਿਹਾਇਆ ਹੈ, ਪਰਮੇਸ਼ਰ ਦੇ ਨਾਮ ਰਸ ਤੱਕ ਪਹੁੰਚ ਨਹੀਂ ਸਕਦਾ, ਹੈ ਅੰਦਰ ਹੀ। ਨਾਨਕ ਤੇਰਾ ਬਾਣੀਆ ਤੂੰ ਸਾਹਿਬ ਮੈਂ ਰਾਸ, ਮਨ ਤੇ ਧੋਖਾ ਤਾਂ ਲਹੇ ਜਾ ਸਿਫਤ ਕਰੀ ਅਰਦਾਸ। ਕਹਿੰਦੇ ਹੇ ਪਰਮੇਸ਼ਰ ਜੀ, ਤੂੰ ਮੇਰਾ ਸ਼ਾਹ ਹੈ, ਮੈਂ ਕਹਿੰਦੇ ਤੇਰਾ ਛੋਟਾ ਜਿਹਾ ਵਪਾਰੀ ਹਾਂ, ਤੇਰੇ ਨਾਮ ਦਾ ਵਪਾਰ ਕਰਨ ਵਾਲਾ, ਤੇਰਾ ਨਾਮ ਮੇਰੀ ਪੂੰਜੀ ਹੈ। ਕਹਿੰਦੇ ਜੇ ਉਸ ਪਰਮੇਸ਼ਰ ਦੀ ਸਿਫਤ ਸਲਾਹ ਕਰੀਏ, ਪਰਮੇਸ਼ਰ ਅੱਗੇ ਰਜੋਈ ਬੇਨਤੀ ਕਰੀਏ, ਤਾਂ ਸਾਡੇ ਜਿਹੜੇ ਮਨ ਤੋਂ ਧੋਖੇ ਦੀ ਜਿਹੜੀ ਪਾਲ ਆ, ਦੀਵਾਰ ਆ, ਫਿਰ ਉਹ ਲਹਿ ਜਾਂਦੀ ਆ। ਵਡਹੰਸ ਮਹੱਲਾ ਪਹਿਲਾ। ਗੁਣਵੰਤੀ ਸੋਹਰਾਵਿਆ ਨਿਰਗੁਣ ਕੂਕੇ ਕਾਏ, ਜੇ ਗੁਣਵੰਤੀ ਥੀ ਰਹੇ ਤਾ ਭੀ ਸੋਹਰਾਵਣ ਜਾਏ। ਮੇਰਾ ਕੰਤ ਰਸਾਲੂ ਕੀ ਧਨ ਅਵਰਾ ਰਾਵੇ ਜੀ। ਰਹਾਉ। ਕਹਿੰਦੇ ਜਿਹੜੀ ਜੀਵ ਇਸਤਰੀ ਦੇ ਪਰਮੇਸ਼ਰ ਦੇ ਗੁਣ ਆ ਗਏ, ਉਹਨੇ ਪਰਮੇਸ਼ਰ ਦੇ ਮਿਲਾਪ ਦਾ ਰੰਗ ਮਾਣਿਆ, ਪਰ ਜੋ ਗੁਣਹੀਨ ਹੈ ਉਹ ਕੁਰਲਾਉਂਦੀ ਹੈ। ਜੇ ਕਹਿੰਦੇ ਗੁਣ ਪਰਮੇਸ਼ਰ ਦੇ ਜੀਵ ਦੇ ਵਿੱਚ ਆ ਜਾਣ, ਪਰਮੇਸ਼ਰ ਦਾ ਨਾਮ ਜਪਿਆ, ਫਿਰ ਉਹ ਵੀ ਪਰਮੇਸ਼ਰ ਦੇ ਮਿਲਾਪ ਦਾ ਰੰਗ ਮਾਣੇ ਜੀਵ। ਕਹਿੰਦੇ ਇੱਕ ਮੇਰਾ ਪਰਮੇਸ਼ਰ ਹੀ ਨਾਮ ਰਸ ਦੇ ਧਨ ਦੇਣ ਵਾਲਾ ਹੈ, ਪਰਮੇਸ਼ਰ ਨੂੰ ਛੱਡ ਕੇ ਕਹਿੰਦੇ ਹੋਰ ਕਿਹਦੇ ਦਰ ਤੇ ਜਾਂਦੇ ਹੋ? ਪਰਮੇਸ਼ਰ ਤੋਂ ਬਿਨਾਂ ਝੋਲੀ ਕੋਈ ਭਰ ਨਹੀਂ ਸਕਦਾ ਨਾਮ ਰਸ ਨਾਲ।
ਕਰਨੀ ਕਾਮਣ ਜੇ ਥੀਐ ਜੇ ਮਨ ਧਾਗਾ ਹੋਏ, ਮਾਣਕ ਮੁੱਲ ਨ ਪਾਈਐ ਲੀਜੈ ਚਿੱਤ ਪਰੋਏ। ਕਹਿੰਦੇ ਜੇ ਕਾਮਣ ਚੰਗੀ ਕਰਨੀ ਕਰੇ ਤੇ ਮਨ ਧਾਗਾ ਬਣ ਜਾਏ। ਚੰਗੀ ਕਰਨੀ ਕਿਹੜੀ? ਨਾਮ, ਨਾਮ ਦੇ ਜਪਣ ਦੀ, ਤੇ ਮਨ ਜੀਵ ਦਾ ਧਾਗਾ ਬਣ ਜਾਏ। ਇਸ ਧਾਗੇ ਵਿੱਚ ਫਿਰ ਕਹਿੰਦੇ ਪਰਮੇਸ਼ਰ ਦੇ ਨਾਮ ਰੂਪੀ ਮੋਤੀ ਨੂੰ ਪਰੋ ਲਈਏ। ਆਪਣੇ ਚਿੱਤ ਵਾਲੇ ਧਾਗੇ ਵਿੱਚ ਪਰਮੇਸ਼ਰ ਦੇ ਨਾਮ ਰੂਪੀ ਮੋਤੀ ਨੂੰ ਪਰੋ ਲਈਏ। ਇਹ ਜਿਹੜਾ ਮੋਤੀ ਆ ਕਹਿੰਦੇ ਇਹ ਮੁੱਲ ਨਹੀਂ ਮਿਲਦਾ। ਇਹ ਤੇ ਸ੍ਰੇਸ਼ਟ ਕਰਨੀ ਉਹਦੇ ਨਾਮ ਜਪਣ ਦੇ ਨਾਲ ਮਨ ਰੂਪੀ ਧਾਗੇ ਵਿੱਚ ਪਰੋਇਆ ਜਾਂਦਾ ਤੇ ਮਨ ਦੇ ਵਿੱਚੋਂ ਹੀ ਮਿਲ ਜਾਂਦਾ, ਬਾਹਰੋਂ ਇਹ ਕਿਤੋਂ ਮੁੱਲ ਨਹੀਂ ਮਿਲਦਾ। ਰਾਹ ਦਸਾਈ ਨਾ ਜੁਲਾਂ ਆਖਾਂ ਅੰਮੜੀ ਆਸ, ਤੈ ਸਹਿ ਨਾਲ ਅਕੂਣਾ ਕਿਉ ਥੀਵੈ ਕਰ ਵਾਸ। ਨਾਨਕ ਏਕੀ ਬਾਹਰਾ ਦੂਜਾ ਨਾਹੀ ਕੋਏ, ਤੈ ਸਹਿ ਲੱਗੀ ਜੇ ਰਹੇ ਭੀ ਸੋਹਰਾਵੈ ਸੋਏ। ਨਾਨਕ ਏਕੀ ਬਾਹਰਾ ਦੂਜਾ ਨਾਹੀ ਕੋਏ, ਤੈ ਸਹਿ ਲੱਗੀ ਜੇ ਰਹੇ ਭੀ ਸੋਹਰਾਵੈ ਸੋਏ। ਵਾਹਿਗੁਰੂ ਜੀ। ਕਹਿੰਦੇ ਜੇ ਜੀਵ ਇਸਤਰੀ ਪਰਮੇਸ਼ਰ ਦੇ ਦਰ, ਦਰ, ਦਰ ਦਾ ਰਸਤਾ ਪੁੱਛਦੀ ਰਹੇ ਪੁੱਛਦੀ ਰਹੇ ਪਰ ਚੱਲੇ ਨਾ, ਕਹੇ ਮੈਂ ਪਹੁੰਚ ਗਈ ਹਾਂ, ਤੇ ਪਰਮੇਸ਼ਰ ਦੇ ਨਾਲ ਕਹਿੰਦੇ ਬੋਲ ਚਾਲ ਨਾ ਹੋਵੇ ਤਾਂ ਫਿਰ ਕਿਵੇਂ ਕਹਿੰਦੇ ਹਿਰਦੇ ਘਰ ਵਿੱਚ ਪਰਮੇਸ਼ਰ ਦੇ ਘਰ ਵਿੱਚ ਵਾਸ ਹੋ ਸਕਦਾ ਜੀਵ ਇਸਤਰੀ ਦਾ। ਇਹ ਤੇ ਇਸ ਤਰ੍ਹਾਂ ਹੀ ਆ ਵੀ ਜਦੋਂ ਸਾਨੂੰ ਰਸਤੇ ਦਾ ਪਤਾ ਲੱਗ ਗਿਆ ਤਾਂ ਅਸੀਂ ਉਸ ਰਸਤੇ ਤੇ ਚੱਲੀਏ, ਨਾ ਕਿ ਰਸਤਾ ਕਦੇ ਕਿਸੇ ਤੋਂ ਕਦੇ ਕਿਸੇ ਤੋਂ ਕਦੇ ਕਿਸੇ ਤੋਂ ਪੁੱਛਦੇ ਰਹੀਏ। ਰਸਤੇ ਤਾਂ ਬਹੁਤ ਵੱਖਰੇ ਵੱਖਰੇ ਹੈ ਨੇ, ਕਈ ਰਸਤੇ ਘੁੰਮਣ ਘੇਰੀ ਨਾਲ ਜਾਂਦੇ ਨੇ, ਕਈ ਰਸਤੇ ਸਿੱਧੇ ਜਾਂਦੇ ਨੇ। ਹੁਣ ਜੇ ਕਹਿ ਲਈਏ ਆਪਾਂ ਇੱਕ ਸ਼ਹਿਰ ਪਹੁੰਚਣਾ, ਉਸ ਸ਼ਹਿਰ ਨੂੰ ਕਈ ਰਸਤੇ ਜਾਂਦੇ ਨੇ, ਕੋਈ ਕੋਈ ਦੱਸਦਾ, ਕੋਈ ਕੋਈ ਦੱਸਦਾ। ਆਪਾਂ ਜਿਹੜਾ ਸੌਖਾ ਰਸਤਾ ਉਹੀ ਲੈ ਕੇ ਜਾਂਦੇ ਹਾਂ ਨਾ, ਤੇ ਚੱਲਦੇ ਵੀ ਹਾਂ ਉਸ ਰਸਤੇ ਤੇ। ਇਹੀ ਪਰਮੇਸ਼ਰ ਦੇ ਘਰ ਦੇ ਰਸਤੇ ਦੀ ਗੱਲ ਆ, ਪੁੱਛਦੇ ਹੀ ਨਾ ਕਿਤੇ ਰਹਿ ਜਾਈਏ, ਚੱਲ ਵੀ ਪਈਏ।
ਵਾਹਿਗੁਰੂ ਜੀ, ਵਾਹਿਗੁਰੂ ਜੀ। ਕਹਿੰਦੇ ਉਸ ਪਰਮੇਸ਼ਰ ਤੋਂ ਬਿਨਾਂ ਆਸਰਾ ਦੇਣ ਵਾਲਾ ਹੋਰ ਕੋਈ ਨਹੀਂ ਹੈ। ਜੇ ਜੀਵ ਕਹਿੰਦੇ ਉਹਦੇ ਚਰਨਾਂ ਦੇ ਨਾਲ ਜੁੜਿਆ ਰਹੇ ਤਾਂ ਇੱਕ ਦਿਨ ਪਰਮੇਸ਼ਰ ਦੇ ਨਾਲ ਮਿਲਾਪ ਹੋ ਜਾਂਦਾ ਜੀਵ ਦਾ। ਹਾਂਜੀ ਸੰਗਤ ਜੀ, ਇੰਨੀਆਂ ਵਿਚਾਰਾਂ ਪ੍ਰਵਾਨ ਕਰਨੀਆਂ ਜੀ, ਵਿਚਾਰਾਂ ਦੀ ਸਾਂਝ ਪਾਉਂਦਿਆਂ ਹੋਈਆਂ ਅਨੇਕਾਂ ਅਨੇਕਾਂ ਗਲਤੀਆਂ ਬਖਸ਼ਣੀਆਂ ਜੀ। ਸਤਿਗੁਰੂ ਜੀ, ਪਰਮੇਸ਼ਰ ਜੀ, ਆਪ ਦੀ ਧੁਰ ਕੀ ਬਾਣੀ ਦੀ ਵਿਚਾਰ ਕਰਦਿਆਂ, ਬਾਣੀ ਪੜ੍ਹਦਿਆਂ ਹੋਈਆਂ ਬੇਅੰਤ ਬੇਅੰਤ ਗਲਤੀਆਂ ਇਸ ਬੱਚੀ ਨੂੰ ਅਣਜਾਣ ਸਮਝ ਕੇ ਬਖਸ਼ਣੀਆਂ ਜੀ। ਅੱਗੇ ਤੋਂ ਸੁਮੱਤ ਦੇਣੀ ਸਤਿਗੁਰੂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।